ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਸੇ ਦਸਵੇਂ ਕਬਿਓ ਬਾਚ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰਥਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਪੈਤਮ ਕਾ ਵਹ ਆਪ ਹਾਦੈ ਮੋਹਿ ਬਚਾਵਾ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਤੈ ਕਰਤਾਰਾ ਮੋਰ ਅਚਾਰ ਰੰਗ ਕਰਦਾ ਕਰਿਆ ਸਭੈਨ ਕੋ ਆਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪਨ ਕੀ ਰਹਿ ਪਿਆਸ ਆਤਮੇਸ਼ੜ ਕੋਈ ਵਰਨਾ ਤਿਉ ਜੋ ਵਰ ਚਾਹਉ ਸੋ ਤੁਮਨ ਤੇ ਪਾਉ ਸੇਵਕ ਸਿੱਖ ਮਾਰੇ ਧਾਰਿ ਹੈ ਚੁੰਚਨ ਸਤਰ ਹਮਾਰੇ ਮਾਰਿ ਹੈ ਆਪ ਸਾਧੈ ਮੁਝੇ ਪਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੂ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਘਰ ਅਚਾਰ ਆਕਲਹ ਮੋਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ देइन पांच दुष्ट ने कहंता आत्मा परे चतुर्दश कंता काल पाए ब्रह्मा अवतरा काल पाए शिव जो अवतार काल पाए कर्मेश प्रकाश सकल काल का के आत्मा स जवन काल योगी शिव कीओ वेदराज ब्रह्मा जोथियो जवन काल सब लोक सुवारे नमस्कार है ताह महाराज हमने काल सभ जगत बनाया देव दयात जस उपजाए वादनते कै अवतार सोए गुरु समझ है हमारा नमस्कार त सीख हमारी सकल प्रजा ने आप सुवारे ਸੇਵ ਕਨ ਕਾ ਸੇਵ ਗੁਣ ਸੁਖ ਦਿਓ ਸਤਰਨ ਕੋ ਪਾਲਮ ਬਦ ਕੇ ਓ ਕਾਟ ਕਟ ਕੇ ਅੰਤਰ ਕੀ ਜਾਨਕ ਭਲੇ ਬੁਰੇ ਕੀ ਪੀਰ ਪਛਾਨ ਚੀਤੀ ਤੈ ਕੁੰਤਰਿਆ ਸਤੋਲਾ ਸਾ ਪਰ ਕਿਰਪਾ ਦ੍ਰਿਸ਼ਟਿ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੇ ਇੱਕ ਇੱਕ ਕੀ ਪੀਰ ਪਛਾਨੈ ਕਾਟ ਕਟ ਕੇ ਪਟ ਪਟ ਕੇ ਜਾਣੈ ਜਬ ਉਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਅਪਾਰਾ ਜਬ ਆ ਕਰ ਕਰਤ ਹੋ ਕਬ ਹੋ ਤੁਮੇ ਮੈਂ ਮਿਲਤਾ ਦਇ ਤਰ ਸਭ ਹੂੰ ਜੇਤੇ ਵਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਜੋ ਚਾਰੈ ਤੁਮ ਸੁਹਿ ਤੇ ਰਹਿਤ ਨਵਾਲਨ ਜਾਨਕ ਭੇਦ ਭੇਦ ਅਰ ਆਲੰਗ ਨਰੰਕਾਰ ਨਰਮਕਾਰ ਨਟ ਲੰਬ ਆਦ ਨੀਲ ਅਨਾਦ ਸੰਬ ਤਾਂ ਕਮ ਹੁਣ ਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕਾ ਕਿਰਪਾ ਹੈ ਅਨਮਾਨਤ ਮਹਾਮੂੜ ਕੁਸ਼ ਪੇ ਨਾ ਜਾਣਤ ਮਹਾਦੇਵ ਕਹਤ ਸਦਾ ਸ਼ਿਵ ਨਰੰਕਾਰ ਕਾ ਚਿਨਤ ਨੇ ਪੇਵਾ ਆਪ ਆਪਣੀ बुध है जेती वर्णत पिन पिन तुह तेती तुम्हारा लख ना जाय पसारा कहवे दस जा प्रथम संसार एकै रूप अनुपसुर रूपारक पयो रावा कहि पूपा अंड र जे जे शीतत किनी उत्पन्न खान बहुदच तिनी कहौं फूल राजा हिरे बैठा कहूं सुमित पयो शंकर कहठास ग्रीस सृष्टि दिखाय चंप आजुगा स्वरूप स्वयंपा अभ्रछा मेरे तुम करो सिख बार सिख सक करो दुष्ट तें उठवत उत्पाता सकल मलेष करो ऋण खाता जे अस तुज तव सिरनी परे इतने के दुष्ट दुख है मारे पुरुष जवन पग परे तिहार इतने के तुम संकट सुटारे जो कल को एक बारत है ताके काल निकट है रछ तह शुभ काला दुष्ट रिष्ट तरे दुत्काला ਮੇਰੇ ਪਾ ਦੁਸ਼ਟ ਤਨ ਜਾਹਿ ਨਹਰਾ ਤਾਂ ਕੇ ਤਾਪਤ ਨਕਮ ਹਰ ਹੋਰੇ ਦਿਸਦ ਕਰਮ ਸੁ ਹੋਏ ਦੁਸ਼ਟ ਸ਼ਾਸ ਉਸ ਕੈ ਨ ਕੋਏ ਇੱਕ ਬਾਰ ਜਨਤ ਮੈਂ ਸੰਪਾਰ ਆਕਾਰ ਫਾਸਤੇ ਤਾਹੋ ਬਾਰਾ ਜਨ ਨਰਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਣ ਤੇ ਹਾਰੇ ਆਪ ਹਾਥ ਦੇ ਲੈ ਉਬਾਰੇ ਸਰਵ ਠੌਰ ਮਹ ਹਸਾਏ 인더ష్ట 독 तेल हो बचाई सुव्या पाए भेजब ते तमरे तब ते कुआसरे नहीं आनो राम नहीं कुरान कुरान अनेक कह मत एक न मानयो सिमृत शास्त्र वेश पैव पेत कह मैं एक ना जानयो श्री स्नान कृपा तमरे कर मैं ना खयो सब तुहे बखान्यो अंधोरा सिकल द्वार कोषाड कहो थार द्वार बाहे के इलाज अस गोविंद दास तुहान ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਚੌਪਈ ਸਾਹਿਬ ਪਾਸੇ ਦਸਮੀ ਕਬਿਵ ਬਾਚ ਬਿਨਤੀ ਚੌਪਈ ਹਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੇ ਇੱਛਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈਤਮ ਕਬਹੋ ਆਪ ਹਾਦੈ ਮੋਹ ਮਚਾਵਾ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਖਸ ਪੈ ਕਰਤਾਰਾ ਮੋਰ ਅਛਾ ਨਜ ਕਰਦਾ ਕਰਿਆ ਸਭੈਨ ਕੋ ਆਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪਨ ਕੀ ਰਹਿ ਪਿਆਸਾਤ ਮੇ ਛੜ ਕੋਈ ਅਬਰ ਨਾ ਤਿਆ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਮਾਰੇ ਧਾਰਿ ਹੈ ਚੰਚਨ ਸਤਰ ਹਮਾਰੇ ਮਾਰਿ ਹੈ ਆਪ ਖਾਦੈ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਘਰ ਅਛਾ ਰਾਖਿ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ देइन बंधुष्ट ने कहंता तुमो परे चतुर्दश कंता काल पाए ब्रह्मा वतरा काल पाए शिव जो अवतार काल पाए कर्मेश प्रकाश सकल काल का के आत्मा साजीवन काल योगी शिव कीओ वेदराज ब्रह्मा जोथियो जगन काल सब लोक सुवारा नमस्कार है ताह महाराज हमने का शुभ जगत बनाया देव दया तो जो सुन उपजाव आदंती कहतारा सोए गुरु समझ है हमारा नमस्कार तसेक हमारी सकल प्रजा ने आप सवारे सेव कन कौ शिव गुण सुख दियो सतरन कौपाल बद कियो, काट काट के अंतर के, बुरे यंत्र जान पलिपुर चीटी ते पर कृपा दृष्ट कर फूला संतन दुख पाये ते दुखे सुख पाये साधन एक एक के सुखी एक के, कटके पट पटकी जान जब उद करा कर तारा प्रजा तार तब देह अपारा कर करत हो कव हो ਤੁਮੇ ਮੈਂ ਮਨਤਾ ਦਇ ਤਰਸਹੁ ਜੇਤੇ ਵਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਜ ਉਚਾਰੈ ਤੁਮ ਸੁਹਿ ਤੈ ਰਹਿਤ ਨਵਾਲਮ ਜਾਣਕ ਭੇਦ ਭੇਦ ਅਰ ਆਲੰਗ ਨਰੰਕਾਰ ਨਰਮਕਾਰ ਨਰਲਾਮ ਬਯਾਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੀਵਨ ਪਾਵਤ ਵੇਦਾ ਤਾਂ ਕਾ ਕਿਰਪਾ ਹੈ ਅਨਮਾਨਤ ਮਹਾਮੂੜ ਕਸ਼ਪੇ ਨਾ ਜਾਣਤ ਮਹਾਦੇਵ ਕਾ ਕਹਿਤ ਸਦਾਸ਼ਿਵ ਦਰੰਕਾਰ ਕਾ ਚਿਨਤ ਨੇ ਪੇਵਾ ਆਪ ਆਪਣੀ ਬੋਧ ਹੈ ਜੇ ਤੇ ਬਨਤ ਪਿੰਨ ਪਿੰਨ ਤੁਹ ਤੇ ਤੇ ਤੁਮਰਾ ਲਖਨ ਨ ਜਾਏ ਪਸਾਰਾ ਕਹਿਵੇ ਦਸ ਜਾ ਪ੍ਰਥਮ ਸੰਸਾਰਾ ਇੱਕ ਰੂਪ ਅਨੂਪਸ ਰੂਪਾਰੰਗ ਪਿਉ ਰਾਵ ਕਹਿ ਪੂਪਾ ਅੰਦਰ ਜੇ ਜੇ ਸੇਤ ਤੇ ਕਿਨੀ ਉਤਪਤ ਖਾਨ ਬਹੁਦਾ ਚੁਤਨੀ ਕਹਉ ਫੂਲ ਰਾਜਾ ਹੈ ਬੈਠਾ ਤੁਮ ਸੰਟ ਪੈਵ ਸੰਕ੍ਰੇ ਕਹਿ 88 ਗ੍ਰੀਸਿਸ਼ਟ ਦਿਖਾਇ ਚੰਪ ਆਜੁਗਾ ਸਰੂਪ ਸ੍ਰੀਮਪਾ अब रचा मेरे तुम करो सिख वार सिख शंकरो दुष्ट तें उठवत उत्पाता सिख मलेश करो ऋण घाता जे अस तुज तव सरनी पर इतने के दुष्ट दुखत है मारे पुर्ख जवन पग परे ति हारे इतने के तुम संकट सुटारे जो कल कौ एक बारत आए हैं तंके काल निकट न है रछ है तहै शुभ काला दुष्ट रिष्ट त्रैतगत काला ਕ੍ਰਿਪਾ ਦ੍ਰਿਸ਼ਟ ਤਨ ਜਾਹਿ ਨਹਰ ਤਾਕੇ ਤਾਪਤ ਨਕਮ ਹਰ ਹੋਰੇ ਦਿਸਤ ਕਰਮ ਸੁ ਹੋਏ ਦੁਸ਼ਤ ਸ਼ਾਸੁ ਸਕੇ ਨ ਕੋਏ ਇੱਕ ਬਾਰ ਜਨਤ ਮੈਂ ਸੰਪਾਰਾ ਕਾਲ ਫਾਸਤੇ ਤਾਹੋ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਤ ਦੋਖ ਤੇ ਰਹਾ ਠੜਗ ਕੇਤ ਮੈਂ ਸਣ ਤਿਹਾਰੀ ਆਪ ਹਾਥ ਦੇ ਲਿਓ ਬਾਰੇ ਸਰਬ ਠੌਰ ਮਹ ਹਸਾਏ ਜੋ ਸਟ ਦੋਖ ਤੈਲੇ ਹਵਚਾਈ ਸਵਿਆ ਪਾਇੰਗੇ ਜੇ ਤਬ ਤੇ ਤਮਰੇ ਤਬ ਤੇ ਕੋ ਆਸਰੇ ਨਹੀਂ ਆਨਿਓ ਰਾਮ ਨਹੀਂ ਪੁਰਾਨ ਕੁਰਾਨ ਅਨੇਕ ਕਹਿ ਮਤੇਕ ਨ ਮੰਨਿਆ ਸਿਮਰਤ ਸਾਸਤਰ ਵੇਸ ਪੈਬ ਪੇਤ ਖੈ ਮੇਕ ਨ ਜਾਣਿਓ ਸ੍ਰੀ ਸੁਪਾਨਿ ਕਿਰਪਾ ਤਮਰੇ ਕਰ ਮੈਂ ਨਾ ਖਿਓ ਸਭ ਤੋਹਿ ਬਖਾਨਿਓ ਅੰਧੋਰਾ ਸੇਟਲ ਦਵਾਰ ਕੋ ਸਾੜ ਕਹਿ ਗਹਿ ਉਤਾਰ ਦਵਾਰ ਬਾਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਸਹੀ ਦਸਮੀ ਕਬਿ ਉਬਾਚ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰਥਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਪੈਤਮ ਕਾ ਵਹ ਆਪ ਹਾਦੈ ਮੋਹਿ ਬਚਾਵਾ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਥਾ ਨਜ ਕਰਦਾ ਕਰਿਆ ਸਭ ਐਨ ਕੋ ਆਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪਨ ਕੀ ਰਹਿ ਪਿਆਸਾ ਸਤ ਮੇ ਛੜ ਕੋਈ ਅਬਰ ਨਾ ਤੇ ਆ ਜੋ ਬਰ ਚਾਹਉ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਧਾਰਿ ਹੈ ਚੰਚਨ ਸਤਰ ਹਮਾਰੇ ਮਾਰੀ ਹੈ ਆਪ ਸਾਧ ਦੇ ਮੂਜ ਬਰਿਆ ਮਰਨ ਕਾਲ ਕਾ ਤਰਾਸ ਨਿਵਰੇ ਆ ਹੋ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਘਰ ਅਥਾ ਰਾਖਿ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ दिन पांच दृष्ट ने कहनता तुम हो परे चतुरादज कंता काल पाए ब्रह्मा वपतरा काल पाए शिव जो अवतार काल पाए करमसन प्रकासा सकल काल का के आत्मा सा जवन काल योगी शिव कीओ वेदराज ब्रह्मा जोथियो जवन काल सब लोक सुवारा नमस्कार है तए महाराज हमने का शुभ जगत बनाया देव दयात जो신 उपजाव आदंती कहतारा सोए गुरु समझ है हमारा नमस्कार तसेक हमारी सकल प्रजा ने आप सवारे सेव कनका सेव गुण सुख दियो सतरन को पालम बद कियो, काट काट के अंतर के जानक पले बुरे के पीर पहचान चीटी ते कुंतलास्तुला सा पर कृपा दृष्ट कर फुला संतन दुख पाए ते दुखे सुख पाए साधन के सुखे एक एक के पीर पहचान काट काट के पाट पट के जान जब उदकर करा कर तारा प्रजा तार तब देह अपारा जाबया कर कर तो कब ਤੁਮੇ ਮੈਂ ਮਿਲਤਾ ਦੈ ਤਰਸਹੁ ਜੇਤੇ ਵਦਨ ਸ੍ਰਿਸ਼ਟ ਸੁਭ ਤਾਰੇ ਆਪ ਆਪਣੀ ਬੂਜੋ ਚਾਰੈ ਤੁਮ ਸੁਹਿ ਤੇ ਰਹਤ ਨਵਾਲਮ ਜਾਣਕ ਭੇਦ ਭੇਦ ਅਰ ਆਲੰਗ ਨਰੰਕਾਰ ਨਰਮਕਾਰ ਨਰਲਾਮ ਬਯਾਦ ਨੀਲ ਅਨਾਦ ਸੰਬਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕਾ ਕਿਰਪਾ ਹੈ ਅਨਮਾਨਤ ਮਹਾਮੂੜ ਕਸ਼ਪੇ ਨਾ ਜਾਣਤ ਮਹਾਦੇਵ ਕਾ ਕਹਿਤ ਸਦਾ ਸ਼ਿਵ ਦਰੰਕਾਰ ਕਾ ਚਿਨਤ ਨੇ ਪੇਵਾ ਆਪ ਆਪਣੀ बुध है जे ते वर्णित पिन पिन ध्व ते ते तुम्हारा लखाना जाय पसारा कहवे सुजा प्रथम संसार एकै रूप अनुप सु रूपारंक पयो राव कहि पूपा अंड जे जे शीतत केनी उत्पन्न खान बहुदा चतिनी कहहु फूल राजा हे बैठा तुम सुमट पे और शंकर के ठासे ग्रीस सृष्टि दिखाया चंप अब आजुगा स्वरूप श्यामपा ਅਵਰਚਾ ਮੇਰੇ ਤੁਮ ਕਰੋ ਸਿਕੁਬਾਰ ਸਿਕ ਸੰਕਰੋ ਦੁਸ਼ਟ ਤੈ ਉਠਵਤ ਉਤਪਾਤਾ ਸਿਕ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਜ ਤਲ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਾਰੇ ਪੁਰਖ ਜਵਨ ਪਗ ਪਰੇ ਇਤਿਹਾ ਹੈ ਤਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋਇਕ ਬਾਰਤ ਆਹ ਹੈ ਤਨ ਕੇ ਕਾਲ ਨਿਕਟ ਨਹ ਹੈ ਰਚਹ ਤਹੇ ਸੁਭ ਕਾਲਾ ਦੁਸ਼ਟ ਰਿਸ਼ਟ ਤਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹਿਨ ਹਰਵਾ ਤਾਂ ਕੇ ਤਾਪਤ ਨਕਮ ਹਰ ਹੋ ਰੇ ਦਿਸਤ ਕਰਮੋ ਸੁ ਹੋਏ ਦੁਸ਼ਤ ਸ਼ਾਸਨ ਸੁ ਕੈਨ ਨ ਕੋਏ ਇੱਕ ਬਾਰ ਜਨਤ ਮੈਂ ਸੰਪਾਰ ਆਕਾਲ 파ਸਤੇ ਤਹੋ ਬਾਰਾ ਜਨ ਨਰਨਾਮ ਤਿਹਾਰੋ ਕਹਾ ਦਰਦ ਦੁਸ਼ਤ ਦੋਖ ਤੇ ਰਹਾ ਕੜਗ ਕੇਤ ਮੈਂ ਸ੍ਰਣ ਤਿਹਾਰੀ ਆਪ ਹਾਥ ਦੇ ਲਿਓ ਬਾਰੇ ਸਰਵ ਠੌਰ ਮੋ ਹਸਹਾਏ ਦੁਸਟ ਦੋਖ ਤੈਨੇ ਹਉ ਬਚਾਈ ਸੁਵਿਆ ਪਾਇਂ ਗਹਿਜ ਬਤੇ ਤਮਰੇ ਤਬ ਤੇ ਕੋ ਆਸਰੇ ਨਹੀਂ ਆਨਿਓ ਰਾਮ ਨਹੀਂ ਪੁਰਾਨ ਕੁਰਾਨ ਅਨੇਕ ਕਹਿ ਮਤੇ ਇੱਕ ਨ ਮੰਨਿਓ ਸਿਮਰਤ ਸਾਸਤਰ ਬੇਸ ਪੈ ਬੋ ਪੇਤ ਖੈ ਮੇਕ ਨ ਜਾਣਿਓ ਸ੍ਰੀ ਹਸਪਾਨਿ ਕਿਰਪਾ ਤਮਰੇ ਕਰ ਮੈ ਨਾ ਖਿਓ ਸਭ ਤੋਹਿ ਬਖਾਨਿਓ ਦੁਹਰਾ ਸਿਕਲ ਦਵਾਰ ਕੋ ਸਾੜ ਕਹਿ ਗਹਿਓ ਤਹਾਰ ਦਵਾਰ ਬਹਿ ਗੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਸੇ ਦਸਵੇਂ ਕਬਿਉ ਬਾਚ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਪੈਤਮ ਕਾ ਵਹ ਆਪ ਹਾਦੈ ਮੋਹਿ ਬਚਾਵਾ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਛਾ ਰੰਜ ਕਰਦਾ ਕਰਿਆ ਸਭ ਐਨਕੋ ਆਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪਨ ਕੀ ਰਹਿ ਪਿਆਸਾਤ ਮੇ ਛੜ ਕੋਈ ਅਬਰ ਨਾ ਤੇ ਆ ਜੋ ਬਰ ਚਾਹੂ ਸੋ ਤੁਮ ਤੇ ਪਾਉਂ ਸੇਵਕ ਸਿੱਖ ਮਾਰੇ ਧਾਰਿ ਹੈ ਚੰਚਨ ਸਤਰ ਹਮਾਰੇ ਮਾਰੀ ਹੈ ਆਪ ਖਾਦਾਏ ਮੁਝੇ ਬਰਿਆ ਮਰਨ ਕਾਲ ਕਾ ਤਰਾਸ ਨਿਵਰੇ ਆ ਹੋ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਘਰ ਅਛਾ ਰਾਖਿ ਮੋਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ दैन्यम दुष्टने कहनता तुम्हो पुरे चतुर्दश कंता काल पाए ब्रह्मा वतरा काल पाए शिव जुवतरा काल पाए कर्मसन प्रकासा सकल काल काके आत्मा स जवन काल योगी शिव की ओ वेदराज ब्रह्मा जोथियो जवन काल सब लोक सुवारा नमस्कार है तए महाराज जवन काल शिव जगत बनाया देव दया तो जो सुन उपजाव आदनते कहव तारा सोए गुरु समझ है हमारा नमस्कार तसेक हमारी सकल प्रजा ने आप सवारे सेव कन का सेव गुण सुख दियो सतरन को पालम बद के ओ काट काट के अंतर के जानक पले बुरे के पीर पहचान चीटी ते कुंतरिया स्थूला सा पर कृपा दृष्ट कर फुला संतन दुख पाए ते दुखे सुख पाए साधन के सुखी एक एक के पीर पहचान काट काट के पाट पट के जान जब उदकर करा कर तारा प्रजा तार तब देह अपारा जाबया कर करत हो कब ਤੁਮੇ ਮੈਂ ਮਿਲਤ ਦਇ ਤਰ ਸੁਭੂ ਜੇਤੇ ਵਦਨ ਸ੍ਰਿਸ਼ਟ ਸੁਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸੁਹੇ ਤੈ ਰਹਿਤ ਨਰਾਲਮ ਜਾਨਕ ਪੇਧ ਪੇਧ ਅਰ ਆਲਮ ਨਰੰਕਾਰ ਨਰਮਕਾਰ ਨਰਲਾਮ ਬਯਾਦ ਨੀਲ ਅਨਾਦ ਸੰਬ ਤਾ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਵੇਦਾ ਤਾ ਕਾ ਕਿਰਪਾ ਹੈ ਅਨਮਾਨਤ ਮਹਾਮੂੜ ਕਸ਼ਪੇ ਨਾ ਜਾਣਤ ਮਹਾਦੇਵ ਕਹਤ ਸਦਾ ਸ਼ਿਵ ਨਰੰਕਾਰ ਕਾ ਚਿਨਤ ਨੇ ਪੇਵਾ ਆਪ ਆਪਣੀ ਬੋਧ ਹੈ ਜੇ ਤੇ ਬਨਤ ਪਿਨ ਪਿਨ ਧੁ ਤੇ ਤੇ ਤੁਮਰਾ ਲਖਨ ਜਾਇ ਪਸਾਰਾ ਕਹਿ ਵਿਦਸ ਜਾ ਪ੍ਰਥਮ ਸੰਸਾਰਾ ਇਕ ਰੂਪਨੂ ਪਸੁਰੂਪਾਰਗ ਪਿਉ ਰਾਵ ਕਹਿ ਪੂਪਾ ਅੰਦਰ ਜੇ ਜੀਤ ਤੇ ਕੀਨੀ ਉਤਪਜ ਖਾਨ ਬਹੁ ਜਦ ਚਤੀਨੀ ਕਹਉ ਫੂਲ ਰਾਜਾ ਹੈ ਬੈਠਾ ਹੁਸਮਟ ਪੈਵ ਸੰਕਰੇ ਕਹਿ ਠਾਸੇ ਗ੍ਰੀਸ ਸਿਸ਼ਟ ਦਿਖਾਇ ਚੰਪ ਆਜੁਗਾ ਅਸਰੂਪ ਸਿਯੰਪਾ अभ्रछा मेरे तुम करो सिख वार सिख शंकरो दुष्ट तें उठवत उत्पाता सिख मलेष करो रणखाता जे अस तुज तव सिरनी परे इतने के दुष्ट दुखत है मारे पुरख जवन पग परे इतहा इतने के तुम शंकर सुतारे जो कल को एक वारत आ है ताके काल निकट न है रछह तह शुभ काला दुष्ट रिष्ट त्रैत काल ਕ੍ਰਿਪਾ ਦ੍ਰਿਸ਼ਟ ਤਨ ਜਾਹਿ ਨ ਹਰਿ ਤਾਂ ਕੇ ਤਾਪਤ ਨ ਕਮ ਹਰਿ ਹੋਰੇ ਦਿਸਦ ਕਰਮ ਸੁ ਹੋਏ ਦੁਸ਼ਤ ਸ਼ਾਸਨ ਸੁ ਸਕੇ ਨ ਕੋਏ ਇੱਕ ਬਾਰ ਜਨਤ ਮੈਂ ਸੰਪਾਰਾ ਕਾਲ 파ਸਤੇ ਤਾਹੋ ਬਾਰਾ ਜਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਤ ਦੋਖ ਤੇ ਰਹਾ ਖੜਗ ਕੇਤ ਮੈਂ ਸਣ ਤੇ ਹਾਰੇ ਆਪ ਹਾਥ ਦੇ ਲਿਓ ਬਾਰੀ ਸਰਵ ਠੌਰ ਮੋ ਹਸਾਏ ਦੁਸਤ ਦੋਖ ਤੈਨੇ ਹਉ ਬਚਾਈ ਸਵਿਆ ਪਾਇਂ ਗਹਿ ਜਬ ਤੇ ਤਮਰੇ ਤਬ ਤੇ ਕੋ ਆਸਰੇ ਨਹੀਂ ਆਨਿਓ ਰਾਮ ਨਹੀਂ ਪੁਰਾਨ ਕੁਰਾਨ ਅਨੇਕ ਕਹਿ ਮਤੇਖ ਨ ਮੰਨਿਓ ਸਿਮਰਤ ਸਾਸਤਰ ਬੇਸ ਤੈ ਉਹ ਪੇਤ ਖੈ ਮੇਕ ਨ ਜਾਣਿਓ ਸ੍ਰੀ ਹਸਪਾਨਿ ਕਿਰਪਾ ਤਮਰੇ ਕਰ ਮੈ ਨਾ ਖਿਓ ਸਭ ਤੋਹਿ ਬਖਾਨਿਓ ਅੰਧੋਰਾ ਸਿਕਲ ਦਵਾਰ ਕੋ ਸਾੜ ਕਹਿ ਗਹਿ ਤਹਾਰ ਦਵਾਰ ਬਹਿ ਗੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਸੇ ਦਸਮੀ ਕਬਿਵ ਬਾਚ ਬਿਨਤੀ ਚੌਪਈ ਹਮਰੇ ਕਰੋ ਹਾਥ ਤੈ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸਤ ਸਪੈਤਮ ਕਬਹੋ ਆਪ ਹਾਦੈ ਮੋਹਿ ਬਚਾ ਬੋ ਸੁਖਿ ਬਸੈ ਮੋਰੋ ਪਰਿਵਾਰਾ ਸੇ ਰਖਿ ਸਖ ਸਪੈ ਕਰਤਾਰਾ ਮੋਰ ਅਛਾਰ ਰਜ ਕਰਦਾ ਕਰਿਆ ਸਭ ਬੈਨ ਕੋ ਆਸੰਗ ਰਿਆ ਪੂਨ ਹੋਏ ਹਮਾਰੀ ਆਸਾ ਤੋਰ ਪਨ ਕੀ ਰਹੇ ਪਿਆਸਾ ਸਤ ਮੇ ਛੜ ਕੋਈ ਅਵਰਨਾ ਤਿਆ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਮਾਰੇ ਧਾਰਿ ਹੈ ਚੰਚੰਨ ਸਤਰ ਹਮਾਰੇ ਮਾਰੀ ਹੈ ਆਪ ਖਾਦੈ ਮੁਝ ਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸੁਦਾ ਹਮਾਰੇ ਪ੍ਰਾਸ਼ਾ ਸ੍ਰੀ ਅਸਤੁਰ ਜੋ ਕਰ ਘਰ ਅਛਾਰ ਆਖਲਹ ਮੋਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ दैनपा दुष्ट ने कहंता आत्मा परे चतुर्दश कंता काल पाए ब्रह्मा वक्तरा काल पाए श्रीजू अवतार काल पाए कर्मसन प्रकाशा सकल काल का के आत्मा सा जवन काल जोगि शिव कीओ वेदराज ब्रह्मा जोथियो जवन काल सब लोक सुवारा नमस्कार है ताहे महाराज जवन काल सभ जगत बनाया देव दया तो जो सुन उपजाया वादनते कहतारा सोए गुरु समझ है हमारा नमस्कार तसेक हमारी सकल प्रजा ने आप सवारे सेव कन का सेव गुण दियो सत्रन को पालम बद के ओ काट काट के अंतर के जानक पले बुरे के पीर पछान चीटी ते कुंतलयास्तुला सा पर कृपा दृष्ट कर फुला संतन दुख पाए ते दुखे सुख पाए साधन के सुखी एक एक के पीर पछान काट काट के पट पट के जाने जब उदकर करा कर तारा प्रजा तार तब देह अपारा जाबया कर करत हो कब हो ਤੁਮ ਮੈਂ ਮਿਲਤਾ ਦੈ ਤਰਸਹੁ ਜੇਤੇ ਵਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੈ ਤੁਮ ਸੁਹੇ ਤੇ ਰਹਤ ਨਾਰਾਮ ਜਾਨਕ ਭੇਦ ਭੇਦ ਅਰ ਆਲੰਗ ਨਰੰਕਾਰ ਨਰਮਕਾਰ ਨਰਲਾਮ ਬਯਾਦ ਨੀਲ ਅਨਾਦ ਸੰਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਿਰਪਾ ਹੈ ਅਨਮਾਨਤ ਮਹਾਮੂੜ ਕੁਸ਼ਪੇ ਨਾ ਜਾਣਤ ਮਹਾਦੇਵ ਕਾ ਕਹਿਤ ਸਦਾ ਸ਼ਿਵ ਨਰੰਕਾਰ ਕਾ ਚਿਨਿਤ ਨੇ ਪੇਵਾ ਆਪ ਆਪਣੀ ਬੋਧ ਹੈ ਜੇ ਤੇ ਵਰਨਤ ਪਿੰਨ ਪਿੰਨ ਤੁਹ ਤੇ ਤੇ ਤੁਮਰਾ ਰਖ ਨਾ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇੱਕ ਰੂਪ ਅਨੂਪਸ ਰੂਪਾਰੰਗ ਪਿਉ ਰਵ ਕਹਿ ਪੂਪਾ ਹੰਡ ਰਜੇ ਜੇ ਸੇਤ ਦੇ ਕੀਨੀ ਉਤਪਤ ਖਾਨ ਬਹੁ ਜੁਦਾ ਚੰਨੀ ਕਹਉ ਫੂਲ ਰਾਜਾ ਹੈ ਬੈਠਾ ਹੁਸਮਟ ਪੈਵ ਸੰਕ੍ਰੇ ਕਹਿ 88 66 ਦਿਖਾਇਆ ਚੰਪ ਅਜੁਗਾ ਅਸਰੂਪ ਸ੍ਰੇਂਪਾ अब रचा मेरे तुम करो सिख वार सिख सक करो दुष्ट ते उठवत उत्पाता उठ सकल मलेष करो ऋण खाता जे अस तुज तव सिर नी परे इतने के दुष्ट दुख है मारे पुर्ख जवन पग परे तिहारे इतने के तुम शंकर सुबतारें जो कल को एक वारत है ताके काल निकट है रचा है रछ है तहै शुभ काला दुष्ट रिष्ट त्रैत तत्काल ਕਿਰਪਾ ਦ੍ਰਿਸ਼ਟ ਤਨ ਜਾਹਿ ਨਰਵਾ ਤਾਂ ਕੇ ਤਾਪਤ ਨਕਮ ਹਰ ਹੋ ਰੇ ਦਿਸਦ ਕਰਮੋ ਸੁ ਹੋਏ ਦੁਸ਼ਤ ਸ਼ਾਸੁਸ ਕੈਨ ਕੋਏ ਇੱਕ ਬਾਰ ਜਨਤ ਮੈ ਸੰਪਾਰਾ ਕਾਲ ਫਾਸਤੇ ਤਾਹੋ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਤ ਦੋਖ ਤੇ ਰਹਾ ਖੜਗ ਕੇਤ ਮੈ ਸਣ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਵ ਠੌਰ ਮੋ ਹਸਹਾਏ ਜੋਸਟ ਦੋਖ ਤੈਲੇ ਹਉ ਬਚਾਈ ਸਵਿਆ ਪਾਇਂ ਗਹਿ ਜਬ ਤੇ ਤਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਉ ਰਾਮ ਨਹੀਂ ਪੁਰਾਨ ਕੁਰਾਨ ਅਨੇਕ ਕਹਿ ਮਾ ਤੇਖ ਨ ਮਾਨਿਉ ਸਿਮਰਤ ਸਾਸਤਰ ਬੇਸ ਪੈਵ ਪੇਦ ਖੈ ਮੇਕ ਨ ਜਾਣਿਉ ਸ੍ਰੀ ਇਸਪਾਨਿ ਕਿਰਪਾ ਤਮਰੇ ਕਿਰ ਮੈ ਨਾ ਖਿਉ ਸਭ ਤੋਹਿ ਬਖਾਨਿਉ ਅੰਧੋਰਾ ਸਿਕਲ ਦਵਾਰ ਕੋ ਸਾਡ ਕਹਿ ਗਹਿ ਤਹਾਰ ਦਵਾਰ ਬਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਸੇ ਦਸਮੀ ਕਬਿਵ ਬਾਚ ਬੇਨਤੀ ਚੌਪਈ ਹਮਰੇ ਕਰੋ ਹੱਥ ਦੇ ਰਖਾ ਪੂਰਨ ਹੋਏ ਚਿਤ ਕੇ ਇੱਛਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈਤਮ ਕਬਹੋ ਆਪ ਹਾਦੈ ਮੋਹ ਬਚਾਵੋ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਿਕਸ ਪੈ ਕਰਤਾਰਾ ਮੋਹ ਰਛਾ ਨਜ ਕਰਦਾ ਕਰਿਆ ਸਭੈਨ ਕੋ ਆਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪਨ ਕੀ ਰਹਿ ਪਿਆਸਾਤ ਮੈਂ ਛੜ ਕੋਈ ਅਵਰ ਨਾ ਤਿਓ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਮਾਰੇ ਧਾਰਿ ਹੈ ਚੰਚਨ ਸਤਰ ਹਮਾਰੇ ਮਾਰਿ ਹੈ ਆਪ ਖਾਦੈ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸੁਦਾ ਹਮਾਰੇ ਪ੍ਰਸਾਦ ਸ੍ਰੀ ਅਸਤੁਰ ਜੋ ਕਰ ਘਰ ਰਛਾ ਰਾਖਿ ਮੋਹ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ देइन मंदुष्ट ने कहनता तुम्हो पूरे चतुर्दश कंता काल पाए ब्रह्मा अवतरा काल पाए शिव जो अवतार काल पाए कर्मसन प्रकासा सकल काल का के आत्मा सा जवन काल योगी शिव कीओ वेदराज ब्रह्मा जोथियो जवन काल सब लोक सुवारे नमस्कार है ताह महाराज हमने का सब जगत बनाया देव दया तो जो सुन उपजाव आदंती कहव तारा सोए गुरु समझ हमारा नमस्कार तसेक हमारी सकल प्रजा ने आप सुवारे सेव कन का सेव गुण सुख दियो सतरन को पालम बद के काट काट के अंतर के जान पले बुरे के पीर पहचान चीटी ते कुंतरिया स्थूला सा पर कृपा दृष्टि कर फूला संतन दुख पाए ते दुखे सुख पाए साधन के सुखे एक एक के पीर पहचान काट कट के पाट के जान जब उदकर करा तार, कर तारा प्रजा तर तब देह अपारा जाबया कर करत हो कब ਮਮੈਂ ਮਨਤ ਦੈ ਤਰ ਸਭ ਹੂੰ ਜੇਤੇ ਵਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਜ ਉਚਾਰੈ ਤੁਮ ਸੁਹਿ ਤੇ ਰਹਿਤ ਨਰਲੰਗ ਜਾਨਕ ਭੇਦ ਭੇਦ ਅਰ ਆਲੰਗ ਨਰੰਕਾਰ ਨਰਮਕਾਰ ਨਰਲੰਬ ਆਦ ਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਵੇਦਾ ਤਾ ਕਾ ਕਿਰਪਾ ਹੈ ਅਨਮਾਨਤ ਮਹਾਮੂੜ ਕਸ਼ਪੇ ਨਾ ਜਾਣਤ ਮਹਾਦੇਵ ਕਾ ਕਹਿਤ ਸਦਾ ਸ਼ਿਵ ਦਰੰਕਾਰ ਕਾ ਚਿਨਤ ਨੇ ਪੇਵਾ ਆਪ ਆਪਣੀ बुध है जे ते बनत पिन पिन धते ते ति तुम्हारा लखा ना जाय पसारा कहविस जा प्रथम संसार एकै रूप अनुपसुरूपारंग पयो रावा कहि पूपा अंड जे जे शीत जे किनी उत्पन्न खान बहुदा चतिनी कहहु फूल राजा हे बैठा हम सुमट प और शंकर कह 8866 दिखाय चंप आजुगा स्वरूप श्यामपा ਅਵਰਚਾ ਮੇਰੇ ਤੁਮ ਕਰੋ ਸਿਕਬਾਰ ਸਿਕ ਸੰਕਰੋ ਦੁਸ਼ਟ ਤੈ ਉਠਵਤ ਉਤਪਾਤਾ ਸਿਕਲੇ ਮਲੇਸ਼ ਕਰੋ ਰਣਖਾਤਾ ਜੇ ਅਸ ਤੁਜ ਤਲ ਸਰਨੀ ਪਰ ਇਤਨ ਕੇ ਦੁਸ਼ਟ ਦੁਖਤ ਹੈ ਮਾਰੇ ਪੁਰਖ ਜਵਨ ਪਗ ਪਰ ਇਤਹਾ ਹੈ ਇਤਨ ਕੇ ਤੁਮ ਸੰਕਰ ਸਵਟਾਰੇ ਜੋ ਕਲ ਕੋਇਕ ਬਾਰਤ ਆਹ ਹੈ ਤਾਂ ਕੇ ਕਾਲ ਨਿਕਟ ਨਹ ਹੈ ਰਚਹ ਤਹੇ ਸ਼ੁਭ ਕਾਲਾ ਦੁਸ਼ਟ ਰਿਸ਼ਟ ਤਰੇ ਤਤ ਕਾਲਾ कृपा दृष्ट तन जाहिं हरवा ताके ताप्त न कम हर होरे दिसिद करम सु होई दुष्ट शाशम सकन कोए एक बार जनत मैं संपारा काल फासते ताहो बारा जनर नाम तिहारो कहा दर्द दुष्ट दुख ते रहा खड्ग केत मैं सणि तिहारी आप हाथ दे ले उबारी सर्व ठौर मोह सहाय ਨਦਸਤ ਦੋਖ ਤੈਨੇ ਹਉ ਬਚਾਈ ਸਵਿਆ ਪਾਇੰਗੇ ਜੇਬ ਤੇ ਤਮਰੇ ਤਬ ਤੇ ਕੋ ਆਸਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾ ਨਨੇਕ ਕਹਿ ਮਾ ਤੇਖ ਨ ਮੰਨਿਓ ਸਿਮਰਤ ਸਾਸਤਰ ਬੇਸ ਤੈ ਬੋ ਪੇਤ ਕਹਿ ਮੇਕ ਨ ਜਾਣਿਓ ਸ੍ਰੀ ਸੁਪਾਨਿ ਕਿਰਪਾ ਤਮਰੇ ਕਿਰ ਮੈਂ ਨਾ ਖਿਓ ਸਭ ਤੋਹਿ ਬਖਾਨਿਓ ਅੰਧੋਰਾ ਸੇਟਲ ਦਵਾਰ ਕੋ ਸਾਡ ਕਹਿ ਘਉ ਤਹਾਰ ਦਵਾਰ ਬਾਹਗੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ